ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਚੜ੍ਹਦੀ ਕਲਾ ਚ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਆ ਚੜ੍ਹਦੀ ਕਲਾ ਚ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ ਤੇ ਨਵਾਂ ਬਲੌਗ, ਨਵੀਂ ਰਾਤ, ਨਵੀਂ ਨਾਈਟ ਤੁਹਾਡੇ ਲਈ ਲੈ ਕੇ ਆ ਗਏ ਆ। ਤੇ ਅੱਜ ਆਪਾਂ ਰਾਤ ਦੇ ਵਿੱਚ ਕੀ ਕੀ ਕਰਦੇ ਆ, ਜਿੱਦਾਂ ਕੱਲ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ ਤੇ ਮਹਾਰਾਜ ਕਿਰਪਾ ਹੀ ਕਰੇ ਇਹ ਜਿਹਾ ਕੰਮ ਨਾ ਹੀ ਹੋਵੇ, ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਸਾਰੇ ਕਮਾਈ ਕਰਨ ਆਏ ਆ, ਆਪਣੀ ਕਮਾਈ ਕਰਨ, ਘਰਦਿਆਂ ਦੀ ਮਤਲਬ ਰੋਟੀ ਪਾਣੀ ਜੋ ਵੀ ਕਮਾਈ ਆਪਣਾ ਸਾਧਨ ਹੈ ਸਾਰੇ ਚੱਲਦੇ ਰਹਿਣ। ਤੇ ਬਾਕੀ ਦਾ ਗੱਲ ਇੱਦਾਂ ਹੈ ਕਿ ਸਾਰਿਆਂ ਨਾਲ ਇੱਦਾਂ ਹੀ ਰਹੇ। ਤੇ ਆਪਾਂ ਗਾਡਰ ਸਵੇਰ ਦਾ ਆਣ ਕੇ ਖਲੋਤਾ ਸੀ ਦੁਪਹਿਰ ਦਾ, ਤੇ ਇੱਧਰ ਭਾਜੀ ਹੋਣੀ ਆ ਗਏ ਨੇ ਜੈਕਟਾਂ ਪਾ ਕੇ ਤੇ ਗਾਡਰ ਇਹਨੂੰ ਲਾਉਣ ਲੱਗੇ ਆਪਾਂ, ਲਾ ਕੇ ਫਿਰ ਐਕਸਲ ਨੂੰ ਲੈ ਕੇ ਜਾਂਦੇ ਆ ਤੇ ਰੋਟੀ ਪਾਣੀ ਆਪਾਂ ਅਜੇ ਖਾਣਾ ਆ। ਤੇ ਗਲਾ ਥੋੜਾ ਜਿਹਾ ਬਹਿ ਗਿਆ ਆਪਣਾ, ਕਿਉਂਕਿ ਆਪਾਂ ਕੱਲ ਦੇ ਵੀ
ਉਹਨੇ ਕਰੇਨ ਨਾ ਇੱਥੇ ਲਈ ਵਾ, ਉਹ ਵਾਲੀ ਕ੍ਰੇਨ, ਉਹਨੇ ਗਾਰਡਨ ਧੂਣਾ ਤੁਹਾਡੇ ਵੱਲੋਂ।
ਕੱਲ ਦਿਨੇ ਵੀ ਕੱਲ ਦਿਨ ਵੀ ਕੀਤੀ, ਨਾਈਟ ਵੀ ਕੀਤੀ ਤੇ ਅੱਜ ਫਿਰ ਨਾਈਟ ਤੇ ਆਪਾਂ ਆ ਗਏ ਆ। ਅੱਜ ਦਿਨੇ ਸੁੱਤੇ ਸੀ ਆਪਾਂ, ਉਹ ਵੀ ਕਿੰਨੇ ਵਜੇ ਸੁੱਤੇ ਆ। ਇੱਕ ਡਿਊਟੀ ਇਹ ਕਰਨੀ ਪੈਂਦੀ, ਦੂਜੀ ਡਿਊਟੀ ਜਾ ਕੇ ਕਰਨੀ ਪੈਂਦੀ, ਆ ਕੇ ਕੱਪੜੇ ਧੋਣੇ, ਉਹਦਾ ਕਰਕੇ ਕੱਪੜੇ ਕੁੱਪੜੇ ਧੋਤੇ, ਨਹਾਤੇ, ਸਿਰ ਨਹਾਤੇ, ਗਿੱਲਾ ਹੋ ਗਿਆ ਸਿਰ। ਤੇ ਉਹ ਆਪਾਂ ਸਾਰਾ ਗਿਆਰਾਂ ਬਾਰਾਂ ਵਜੇ ਤੱਕ ਫ੍ਰੀ ਹੋਏ। ਉਸ ਤੋਂ ਬਾਅਦ ਫਿਰ ਆਪਾਂ ਹੁਣ ਡਿਊਟੀ ਆਏ। ਤੇ ਸ਼ਿਵ ਵੀ ਆ ਗਿਆ, ਸ਼ਿਵ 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 ਸ਼ੰਕਰ Shiv Shankar. Hello guys, hi, ਆ ਗਏ ਡਿਊਟੀ?
हाय। हाँ जी, आ गया जी।
ओके जी, thank you. हमारे चैनल को सब्सक्राइब करो, लाइक करो, कमेंट करो, ब्लॉग ब्लॉग पूरा देखा करो लास्ट तक।
ओ भाई, कर लिया, पंद्रह बीस से करवा भी दिया। सारा देखता हूँ भाई, डेली देखता हूँ।
वेरी नाइस। कल कल वाले ब्लॉग में तू बहुत आया है, वो आएगा आज।
<laughs>
ਤੇ ਲਓ ਵੀ ਆਪਾਂ ਗਾਡਰ ਲਾ ਕੇ ਚੱਲਦੇ ਆਂ ਤੇ ਫਿਰ ਮਿਲਦੇ ਆਂ ਤੁਹਾਨੂੰ ਅੱਗੇ। ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਆਪਾਂ ਤੁਹਾਨੂੰ ਅੱਜ ਦਾ ਬਲੌਗ ਕਰਾਉਣੇ ਇੰਜੋਏ। ਬਲੌਗ ਨੂੰ ਪੂਰਾ ਲਾਸਟ ਤੱਕ ਦੇਖ ਕੇ ਜਾਇਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਤੇ ਬਾਕੀ ਦੋ ਗੱਲਾਂ ਮੈਂ ਦੱਸਣ ਲੱਗਾ, ਇੱਕ ਸਾਨੂੰ ਹੈਗੀ ਹੈ ਡਰਾਈਵਰ ਦੀ ਜ਼ਰੂਰਤ ਤੇ ਇੱਕ ਹੈਗੀ ਆ ਸਾਨੂੰ ਹੈਲਪਰਾਂ ਦੀ ਜ਼ਰੂਰਤ। ਜੇ ਕੋਈ ਵੀ ਵੀਰ ਭਰਾ ਆਉਣਾ ਚਾਹੁੰਦਾ ਹੋਵੇ ਤੇ ਉਹ ਮੇਰੇ ਨਾਲ ਗੱਲ ਕਰ ਸਕਦਾ, ਮੇਰੀ ਇੰਸਟਾ I D 'ਤੇ ਕਰ ਸਕਦਾ, ਚਾਹੇ ਮੇਰੇ ਨੰਬਰ 'ਤੇ। ਤੇ ਨੰਬਰ ਹੈਗਾ ਹੈ ਬਾਹਠ ਅੱਠ ਇਕੱਤੀ ਤੇਰਾਂ ਜ਼ੀਰੋ ਬਾਈ, ਬਾਹਠ ਅੱਠ ਇਕੱਤੀ ਤੇ ਤੇਰਾਂ ਜ਼ੀਰੋ ਬਾਈ। ਮੈਨੂੰ ਗੱਲ ਕਰਕੇ ਤੇ ਜੇ ਕੋਈ ਵੀਰ ਭਰਾ ਆਉਣਾ ਚਾਹੁੰਦਾ ਹੋਵੇ ਤੇ ਜ਼ਰੂਰ ਮੇਰੇ ਨਾਲ ਗੱਲ ਕਰ ਸਕਦਾ।
ਚਲੋ ਮਿੱਤਰੋ, ਜੁੜੇ ਰਹੋ ਆਪਣੇ ਨਾਲ। ਵੀ ਮਿੱਤਰੋ, ਆਪਾਂ ਕਰਦਾ ਗਾਡਰ ਲੋਡ ਤੇ ਸੱਜਣ ਆਪੇ ਚੱਲੇ ਏਅਰਪੋਰਟ ਸਾਨੂੰ ਛੱਡ ਕੇ। ਕਿਉਂ ਚੱਲੇ ਹੋ ਤੁਸੀਂ?
ਰੇਨਕੋਟ।
ਤੁਸੀਂ ਕਿਉਂ ਚੱਲੇ ਹੋ?
ਜਾਣਾ ਪੈਣਾ, ਮਜਬੂਰੀ ਪੈ ਗਈ।
ਹਾਏ ਹਾਏ। ਹਾਂ,
ਸਾਡੀਆਂ ਕਰੇ ਸਾਡੀਆਂ ਕਰੇਨਾਂ ਟੂ ਮੱਚ ਦਿੰਦੀਆਂ ਟੈਨਸ਼ਨ।
हाँ,
एक बार जाके रास्ता देख लीजिए,
आ जा रहे हैं, हम जा रहे हैं साहब जी,
तो सर और मैंने गाड़ी क्यों स्टार्ट की है?
फिर कॉल करना तो आएंगे।
साहब जी जा रहे हैं।
क्यों आएंगे?
ओके साहब जी,
बीच में खड़ा कर दो,
हम्म,
<laughs> साहब जी जा रहे हैं।
हेलो,
हेलो,
बीच में खड़ा कर दो।
गुड नाइट।
ओए ओए राहुल, बीच में खड़ा कर दो,
ओके thank you.
हाँ, अच्छा, बीच में।
बीच में क्या खड़ा कर दो, बीच में खड़ा होता है।
बुला ले उसको, रघु खान को।
आ गया
आ गया रघु खान, रघु खान
साला पूरा टोना।
पूरा टोनी आज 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 सेट। ओके ओके ठीक है। ਚਲੋ ਵੀ ਮਿੱਤਰੋ, ਮਿਲਦੇ ਆ ਨੈਕਸਟ ਬਲੌਗ ਚ, ਨੈਕਸਟ ਕਲਿੱਪ ਚ।
ਦੋ ਗੱਡੀਆਂ ਲੈ ਕੇ ਚੱਲੇ ਆਪਾਂ ਇਕੱਠੀਆਂ ਹੀ, ਇੱਕ ਲਾਲ ਰੰਗ ਦੀ ਤੇ ਇੱਕ।
ਦੋ ਗੱਡੀਆਂ ਇਕੱਠੀਆਂ ਲੱਗ ਜਾਣਾ, ਇੱਕ ਕਾਲ, ਇੱਕ ਦੂਜੇ ਰੰਗ, ਗ੍ਰੇ ਰੰਗ ਦੀ। यो यो भी गाड़ी उठाना पड़ेगा, उसका फोटो हम डालते जाएंगे। ਇਹ ਲੋਡਰ ਇਹਦੇ ਤੇ ਰਹਿਣ ਤੇ ਡੈਂਪ ਗੱਡੀ ਦੇ ਕੋਲੋਂ ਪੂਰਾ ਪੂਰਾ ਆਉਂਦਾ ਮਿੱਤਰੋ। ਉਹ ਵੀ ਮਿੱਤਰੋ, ਸਵੇਰ ਸਵੇਰ ਦਾ ਟਾਈਮ ਹੋ ਗਿਆ ਤੇ ਗਾਡਰ ਆਪਾਂ ਫੇਰ ਇੱਕ ਕੱਢ ਲਏ ਆ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਜੀ ਨੇ ਤੇ ਏਦਾਂ ਹੀ ਕਿਰਪਾ ਹੀ ਬਣਾਈ ਰੱਖੇ ਮਹਾਰਾਜ ਤੇ ਕੰਮ ਸੱਜੇ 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 ਚੱਲਦਾ ਰਹੇ, ਕਿਉਂਕਿ ਅਸੀਂ ਕੰਮ ਕਰਾਂਗੇ, ਸੇਠ ਕੋ ਪੈਸਾ ਜਾਊ ਤੇ ਉਹ ਸਾਨੂੰ ਤਨਖਾਹਾਂ ਦਊ, ਨਹੀਂ ਆਪਦੇ ਪੱਲਿਆਂ ਤੇ ਕੋਈ ਨਹੀਂ ਦਿੰਦਾ। ਤੇ ਬਾਕੀ ਜਾਣ ਦੋ ਜਾਣ ਦੋ। ਬਾਕੀ ਅੱਜ ਦਾ ਵਲੋਗ ਆਪਾਂ ਨਾਲ ਨਾਲ ਬਣਾਉਂਦੇ। ਮੀਂਹ ਵੀ ਪੈਣ ਡਿਆ, ਮੁੰਡਾ ਮੀਂਹ 'ਚ ਤੁਰਿਆ ਫਿਰਦਾ। ਮੀਂਹ ਵੀ ਨਿੱਕਾ ਨਿੱਕਾ ਪੈ ਗਿਆ, ਸ਼ੁਰੂ ਹੋ ਗਿਆ। गाड़ी बहुत आ रही है, गाड़ी रोकी नहीं इस बार भी। पहले मार्शल थे ना, वो रोक लेते हैं। हाँ, प- पहले मार्शल थे ना, वो रोक लेते थे वहां। अरे पानी बहुत आने लगा है। ਇਹ ਵੀ ਐਕਸਲ ਜਾਂਦਾ ਹੈ।
कैसे? ये क्या लोड करते हैं? ये क्या बड़ा बड़ा सामान लोड करते हैं?
हाँ।
हाँ।
जा रहे कोर्ट में जाएंगे लोग।
हाँ।
चढ़ेंगे इस पे मुंबई वाले।
ਹਾਂ, ਇਸ ਪੇ ਚੜ੍ਹ। ਉਹ ਵੀ ਮਿੱਤਰੋ, ਭਾਰੀ ਮੀਂਹ ਪੈਣ ਦੇ ਕਾਰਨ ਆਪਾਂ ਤੀਜਾ ਗਾਡਰ ਨਹੀਂ ਖੜ ਸਕੇ ਤੇ ਤੀਜਾ ਗਾਡਰ ਆਪਾਂ ਹੁਣ ਖੜਿਆ ਤੇ ਲੇਟ ਹੋ ਜਾਣਾ, ਇਹਦਾ ਕਰਕੇ ਉਹ ਜਾਊਗਾ ਹੁਣ ਦਿਨੇ ਤੇ ਆਪਾਂ ਆਪਣੀ ਕਰਨ ਲੱਗੇ ਆ ਛੁੱਟੀ।
ਇਹ ਵੇਖੋ, ਇਹ ਵੇਖੋ, ਪਲੇਟ ਚੁੱਕੀ ਗਈ।
ਦੋ ਬੰਦੇ ਬੈਠੇ ਆ ਉੱਥੇ, ਉਹਨਾਂ ਨੂੰ ਲੈ ਕੇ ਚੱਲ ਚੱਲੇ, ਉਹਨਾਂ ਨੂੰ ਲੈਣ ਚੱਲੇ ਆ।
ਇੱਕ ਇੱਕ ਚੜਿਆ।
ਚੰਦ ਜਾਂਦ ਖੇਦੋ ਖੇਦੋ ਖੇਦੋ, ਮੇਨ ਹਾਈਵੇ ਪਾਰ ਕਰਦਾ ਏ। ਓ ਗੱਡੀ ਬੜੀ ਤੇਜ਼ ਆਉਂਦੀ ਆ, ਕੜੀ ਦੀ ਕੜੀ ਦੀ ਉਹਦੇ ਥੱਲੇ ਚੱਲ ਜਾਣੀ।
ਇਦਾਂ ਜਾਂਦੇ, ਪਹਿਲਾਂ ਬ੍ਰੇਕਾਂ ਖਿੱਚ ਕੇ ਦਾਦਾ ਕਿਵਾਂ।
ਸਿੰਘ ਸਿੰਘ ਡਰਦਾ ਕਿਉਂ ਆ?
ਓ ਮਾਈ ਗॉड, ਥੋੜਾ ਜਿਹਾ ਮੂੰਹ ਕੱਢਿਆ ਯਾਰ ਬਾਹਰ ਨੂੰ, ਐ ਡਰਾ ਨਾ।
ਸਿੰਘ ਡਰਾਈਵਰੀ ਬੜੀ ਔਖੀ ਹੈ ਕਰਨੀ, ਸ਼ੀਸ਼ੇ ਨਾਲ ਅਲੱਗ ਅਲੱਗ ਕਰਨੀ ਪੈਂਦੀ।
ਜਹਾਜ਼ਾਂ ਨਾਲ ਉਹ ਕੀ ਆ ਡਰਾਈਵਰੀ ਕਮ ਕੈਂਪਰਾਂ ਦੀ।
ਇਧਰ ਗੁਰੂਆ ਪਾਣੀ ਪਾਣੀ ਹੋ ਗਿਆ ਓਏ, ਪਾਣੀ ਕਿੰਨਾ ਆਉਂਦਾ ਹੋਇਆ ਮੈਨੂੰ।
ਓ ਵਾਓ, ਓ ਮਾਈ, ਬੰਬਾ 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 ਡੁੱਬ ਗਿਆ।
इसको बोलते हैं बम्बा। हमारा थोड़ा गला बैठ गया है, अभी स्पीक अभी स्पीक करेंगे,
इसको बोलते हैं गाड़ी और ये खराब है।
अभी स्पीक करेंगे मिस्टर और मिसेस अमनदीप एंड मिसेस <laughs> ਕੌਰ ਕੌਰ ਕੌਰ।
कौन कौन
ਇਹ ਰਾਤ ਨੂੰ ਗੱਡੀਆਂ ਇੱਥੇ ਖਲੋਤੀਆਂ ਤੇ ਇਹਦਾ ਕਰਕੇ ਬਹੁਤ ਹੀ ਮੁਸ਼ਕਲ ਆਈ। ਓਹ ਵੈਰੀ ਨਾਈਸ, ਸੋ ਕਿਊਟ।
वीडियो बनाई जाएगी, टू मच वीडियो बनाई जाएगी लंबी लंबी।
ओ वाह वाह वाह। सर्विस रोड पे जब टी गार्डर निकलते हैं तो कृपया करके सर्विस रोड पे कोई गाड़ी नहीं खड़ी करी जाए। बस
पीछे की आ गया।
ਬਸ, ਓਕੇ ਜੀ, thank you. ਹੁਣ ਇੱਧਰ ਵੀਡੀਓ ਬਣਨ ਲੱਗੀ। ਅੱਜ ਪਹਾੜ ਕਹਿੰਦੇ ਕਿੱਡੇ ਸੋਹਣੇ ਲੱਗਦੇ ਨੇ ਮੇਰੇ ਵੀਡੀਓ। ਮਾੜਾ ਜਿਹਾ ਸੀਸਾ ਡਾਊਨ ਕਰਾਂ,
पानी गिर रहा है पानी।
ਸੀਸਾ ਡਾਊਨ ਕਰਿਓ ਇੱਧਰਲਾ।
बंद करो यार गाड़ी।
ਇਹ ਦੇਖੋ ਜੀ, ਵਾਹ ਵਾਹ, ਕਿਆ ਨਜ਼ਾਰਾ। ਇੱਧਰ ਪਾਣੀ ਪਾਣੀ ਆਇਆ ਪਿਆ।
ਇੱਧਰ ਕੈਮਰਾਮੈਨ ਲੱਗੇ ਦੋ ਦੋ ਵੀਡੀਓ ਬਣਾਉਣ ਤੇ। ਉਹ ਪਾਣੀ ਆਉਂਦਾ ਸਾਹਮਣੋਂ ਥੱਲੇ ਝਰਨੇ
ਦੋ ਦੋ ਝਰਨੇ ਚੱਲਦੇ ਹੋਏ,
ਪਹਾੜਾਂ, ਕਹਿੰਦੇ ਪਹਾੜਾਂ ਤੋਂ ਪਾਣੀ ਆਉਂਦਾ ਪਿਆ ਹੁਣ, ਕਹਿੰਦੇ ਬੰਬੇ ਦੀ ਖੈਰ ਨਹੀਂ ਐ। ਕਹਿੰਦੇ ਹੁਣ ਬੰਬੇ 'ਚ ਹੜ੍ਹ ਆਇਆ ਹੀ ਲਓ।
ਝਰਨੇ ਚੱਲ ਝਰਨੇ ਚੱਲ ਪਏ ਨੇ।
ਬੇਲਾ ਜਦੋਂ ਅਸੀਂ ਆਏ ਨਾ ਸੁੱਕੇ ਸੀ।
ਉਹ ਮੁਸਕ ਕਿੰਨੀ ਆ ਰਹੀ ਹੈ ਭੈਣ ਚੋ। ਇੱਥੇ ਤੇ ਗਾਡਰ ਰੱਖਣੇ ਆ। ਦੇਖੋ ਆ ਕਿੰਨਾ ਆ ਰਿਹਾ ਵਹਾਂ।
ਹਾਂ,
ਇੱਥੇ ਤੇ ਹੀ ਗਾਡਰ ਰੱਖਣੇ ਮੁਸ਼ਕ ਚ।
ਐ ਸੁੱਕੇ ਹੀ ਪਹਾੜ ਜਦੋਂ ਅਸੀਂ ਆਏ ਆ ਇੱਥੇ, ਐ ਸੁੱਕੇ।
ਉਦੋਂ ਗਰਮੀ ਰਹਿੰਦੀ ਹੁਣ।
ਹੂੰ
ਉਹ ਉੱਥੇ ਨਹਾ ਗਿਆ ਉਹ ਜਾ ਕੇ,
ਯੋ ਸਾਹਮਣੇ ਪਹਾੜ ਪਾਣੀ ਡਿੱਗਦਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਬਣਾਈ।
ਨਹਾ ਗਿਆ ਉਹ ਜਾ ਕੇ, ਉਹ ਨਹਾ ਗਿਆ ਉੱਥੇ ਜਾ ਕੇ।
ਨਹੀਂ ਨਹੀਂ,
ਮੇਰਾ ਨਾਮ ਮਨਦੀਪ ਕੌਰ।
ਮਨਦੀਪ ਕੌਰ। ਚਲੋ ਵੀ ਮਿੱਤਰੋ, ਉਧਰ ਕਹਿੰਦੇ ਟ੍ਰੈਫਿਕ ਲੱਗ ਗਈ ਮੈਨੂੰ ਜ਼ਿਆਦਾ, ਰੋਡ ਜਾਮ ਹੋ ਗਿਆ,
ਜਾਮ ਹੋ ਗਿਆ।
ਰੋਡ ਜਾਮ ਹੋ ਗਿਆ।